ਸਕੂਟਰ ਮੋਟਰਸਾਈਕਲ ਤਾਂ ਅੱਜਕੱਲ੍ਹ ਸਾਰੇ ਵਰਤਦੇ ਨੇ, ਡੀਜ਼ਲ ਤੇ ਵੈਟ ਵਧਾਤੀ, ਟਰੈਕਟਰ ਵਰਤਦੇ ਨੇ, ਟਰੱਕ ਚੱਲਦੇ ਨੇ, ਤਾਂ ਤੁਹਾਡੇ ਕੋਲੋਂ ਇਹਨਾਂ ਨੇ ਉਗਰਾਹ ਹੀ ਲੈਣੇ ਪੈਸੇ। ਉੱਦਾਂ ਕਹੀ ਜਾਣਾ ਮੁਫਤਖੋਰੀ ਦੀ ਰਾਜਨੀਤੀ ਕਰਤੀ ਜੀ, ਅਸੀਂ ਜ਼ੀਰੋ ਬਿੱਲ ਲੈਤਾ ਜੀ, ਅਸੀਂ ਜੀ ਫਲਾਨਾ ਕਰ ਦਿੱਤਾ ਜੀ। ਇਹ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਟਰ ਫੇਲਿਅਰ ਹੈ। ਔਰ ਮੈਂ ਸਮਝਦਾ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਬੜੇ ਸਿਧਾਂਤਾਂ ਨਾਲ ਚੱਲੀ ਸੀ, ਅੱਜ ਉਹ ਸਿਧਾਂਤਾਂ ਤੋਂ ਸੱਖਣੀ ਪਾਰਟੀ ਆ। ਅੱਜ ਉਹਨਾਂ ਦਾ ਦਿੱਲੀ ਮਾਡਲ ਐਜੂਕੇਸ਼ਨ ਦਾ ਫੇਲ ਹੋ ਚੁੱਕਾ, ਦਿਖਾਤਾ ਤੁਹਾਨੂੰ ਕਈ ਵਾਰ ਕਿਸ ਤਰ੍ਹਾਂ ਸਕੂਲਾਂ ਦੇ ਹਾਲਾਤ ਨੇ। ਸੰਗਰੂਰ ਵਿੱਚ 50% ਹਾਈ ਸਕੂਲਸ ਬਿਨਾਂ ਹੈਡਮਾਸਟਰ ਤੋਂ ਚੱਲ ਰਹੇ ਨੇ। ਹਸਪੀਟਲਸ ਮੈਂ ਤੁਹਾਨੂੰ ਦਿਖਾਇਆ, ਦਿੜਬੇ ਦਾ ਹਸਪੀਟਲ ਆ ਤੇ ਸਾਰੇ ਪੰਜਾਬ ਦੇ ਹਸਪੀਟਲ ਤੁਸੀਂ ਜਾ ਕੇ ਦੇਖ ਸਕਦੇ ਹੋ, 50% ਤੋਂ ਘੱਟ ਉੱਥੇ ਜਿਹੜਾ ਸੈਂਕਸ਼ਨ ਸਟਾਫ ਹੈ ਡਾਕਟਰਸ ਦਾ, ਨਰਸਿਸ ਦਾ, ਫਾਰਮਾਸਿਸਟ ਦਾ ਜਾਂ ਕਲਰਕਸ ਦਾ, ਉਹ ਹੈ ਨਹੀਂਗਾ। ਸੋ ਦਿੱਲੀ ਮਾਡਲ ਹੈਲਥ ਦਾ ਫੇਲ ਹੋ ਗਿਆ, ਦਿੱਲੀ ਮਾਡਲ ਐਜੂਕੇਸ਼ਨ ਦਾ ਵੀ ਫੇਲ ਹੋ ਗਿਆ। ਜਨ ਲੋਕਪਾਲ ਆਪਾਂ ਬਣਾਇਆ ਹੀ ਨਹੀਂ 10 ਸਾਲਾਂ ਦੇ ਵਿੱਚ। ਔਰ ਸਵਰਾਜ ਦੀ ਨੀਤੀ ਕਿ ਲੋਕਾਂ ਨੂੰ ਪੁੱਛ ਕੇ ਕਰਾਂਗੇ, ਉਹ ਰਾਜ ਸਭਾ ਦੀਆਂ ਟਿਕਟਾਂ ਤੁਸੀਂ ਵੇਚਤੀਆਂ ਅਮੀਰ ਆਦਮੀਆਂ ਨੂੰ, ਲਵਲੀ ਯੂਨੀਵਰਸਿਟੀ ਵਰਗਿਆਂ ਨੂੰ, ਕੋਈ ਸਨੀ ਅਰੋੜਾ ਲੁਧਿਆਣੇ ਵਰਗਿਆਂ ਨੂੰ, ਉਹ ਵੀ ਤੁਹਾਡਾ ਫੇਲ ਹੋ ਗਿਆ। ਵੀਆਈਪੀ ਕਲਚਰ ਤੁਸੀਂ ਛਿੱਕੇ ਤੇ ਟੰਗਿਆ ਟਿਕਾ ਕੇ, ਤੁਸੀਂ ਹਜ਼ਾਰ ਹਜ਼ਾਰ ਗਨਮੈਨ, ਵੱਡੀਆਂ ਵੱਡੀਆਂ ਗੱਡੀਆਂ ਕਰੋੜਾਂ ਰੁਪਏ ਦੀਆਂ, ਤੁਹਾਡਾ ਸਾਰਾ ਟੱਬਰ ਉਹਦੇ ਚੱਲ ਰਿਹਾ। ਇਹਨਾਂ ਸਾਰੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦੀ ਇਸ ਲੋਕ ਸਭਾ ਇਲੈਕਸ਼ਨ ਵਿੱਚ 15% ਡ੍ਰੌਪ ਹੋਈ ਉਹਨਾਂ ਦੀ ਪਰਸੈਂਟੇਜ, 15%। ਕਾਂਗਰਸ ਤੇ ਅਕਾਲੀ ਦਲ ਪਿਛਲੇ 60-70 ਸਾਲ ਤੋਂ ਰਾਜਨੀਤੀ ਕਰਦੀਆਂ, ਕਦੀ 1 ਪੈਸੇ ਘਟ ਗਈ, ਕਦੀ 2 ਪੈਸੇ ਘਟ ਗਈ, ਕਦੀ 3 ਪੈਸੇ ਘਟ ਗਈ, ਕਦੀ 3 ਪੈਸੇ ਵੱਧ ਗਈ। ਕਾਂਗਰਸ ਦੀ ਇਸ ਵਾਰ 3% ਵੋਟ ਬੈਂਕ ਇਨਕਰੀਜ਼ ਕੀਤਾ, ਵੋਟ ਸ਼ੇਅਰ। ਆਮ ਆਦਮੀ ਪਾਰਟੀ ਦਾ ਪੰਜਾਬ 'ਚ 40 ਪਲੱਸ ਕੁਛ ਤੋਂ ਕੇਵਲ 26% ਉਹਨਾਂ ਦਾ ਵੋਟ ਸ਼ੇਅਰ ਹੈ, ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਤਾਂ ਬੋਗਸ ਝੂਠ ਬੋਲਣ ਵਾਲੇ ਬੰਦੇ ਨੇ। ਔਰ ਦਿੱਲੀ ਦੇ ਵਿੱਚ ਸੱਤ ਦੀਆਂ ਸੱਤ ਸੀਟਾਂ ਹਾਰ ਗਿਆ ਕੇਜਰੀਵਾਲ, ਹਰਿਆਣੇ ਵਿੱਚ ਲਈ ਲੜ ਕੇ ਉਹ ਵੀ ਹਾਰ ਗਿਆ, ਗੋਆ ਵਾਲੀ ਹਾਰ ਗਿਆ, ਗੁਜਰਾਤ ਵਾਲੀਆਂ ਹਾਰ ਗਿਆ। ਦਿੱਲੀ ਦੀ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਜਿਹੜੀਆਂ ਇਹਨਾਂ ਨੇ ਪੋਸਟਰ ਬਣਾਏ ਸੀ ਨਾ ਸਲਾਖਾਂ ਦੇ ਪਿੱਛੇ, "ਜ਼ੁਲਮ ਕੇ ਬਦਲੇ ਵੋਟ", ਇੱਕ ਨਵੇਂ ਪੈਸੇ ਦੀ ਵੋਟ ਨਹੀਂ ਪਈ। ਪੰਜਾਬ ਦੇ ਵਿੱਚ ਇਹਨਾਂ ਨੇ ਤੰਤਰ ਵਰਤਿਆ, ਸੰਗਰੂਰ ਦੇ ਵਿੱਚ ਸੀਟ ਜਿੱਤ ਲਈ, ਅਨੰਦਪੁਰ ਦੀ ਸੀਟ ਮਹਿਜ਼ 10,000 ਦੇ ਮਾਰਜਨ ਨਾਲ ਜਿੱਤੀ ਆ ਔਰ ਇੱਕ ਹੁਸ਼ਿਆਰਪੁਰ ਦੀ ਸੀਟ ਜਿੱਤ ਗਿਆ, ਹਾਲਾਂਕਿ ਉਹ ਡਿਫੈਕਟਰ ਸੀਗਾ, ਲੋਕਾਂ ਨੂੰ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ। ਪਰੰਤੂ ਅੱਜ ਪੰਜਾਬ ਮੁੜ ਕੇ ਆਣ ਕੇ ਖੜ ਗਿਆ ਆਰਥਿਕ ਬੋਝ ਦੇ ਉੱਤੇ। ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਕਾਂਗਰਸ ਜਦੋਂ ਰਾਜ ਛੱਡ ਕੇ ਗਈ ਆ, ਲਗਭਗ 2.75 ਲੱਖ ਕਰੋੜ ਦਾ ਕਰਜ਼ਾ ਸੀਗਾ। ਇਹਨਾਂ ਨੇ 70,000 ਕਰੋੜ ਰੁਪਏ ਦਾ ਕਰਜ਼ਾ ਉਹਦੇ 'ਚ ਹੋਰ ਐਡ ਕੀਤਾ, 3,35-40 ਹਜ਼ਾਰ ਕਰੋੜ ਤੇ ਕਰਜ਼ਾ ਲੈ ਗਏ ਔਰ 31,000 ਕਰੋੜ ਰੁਪਇਆ ਉਹਦੇ ਤੇ ਅਸੀਂ ਵਿਆਜ ਭਰ ਰਹੇ ਹਾਂ। ਪੰਜਾਬ ਦੇ ਲੋਕ ਆਪਾਂ ਹੀ ਭਰ ਰਹੇ ਹਾਂ। ਜਦੋਂ ਆਪਾਂ ਕਹਿੰਦੇ ਤਾਂ ਹੀ ਉਹ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ, ਤਾਂ ਹੀ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ। ਨੌਕਰੀਆਂ ਮਿਲਦੀਆਂ ਤੇ ਬਾਹਰਲੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਲੈ ਜਾਂਦੇ, ਕਿਉਂਕਿ ਸਾਡੇ ਕੋਲ ਡੋਮਿਸਾਈਲ ਦਾ ਲਾਅ ਨਹੀਂਗਾ। ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਅਸੀਂ ਉਹ ਬਿੱਲ ਵੀ ਪੇਸ਼ ਕੀਤਾ ਕੁਲਤਾਰ ਸੰਧਵਾਂ ਦੇ ਕੋਲ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ ਸਾਡੇ ਵੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੇ ਸਰਕਾਰੀ ਨੌਕਰੀਆਂ ਦੇ ਉੱਤੇ ਬਾਹਰਲੇ ਲੋਕੀ ਡਾਕਾ ਨਾ ਮਾਰ ਸਕਣ। ਤੇ ਲੇਕਿਨ ਇਹਨਾਂ ਗੱਲਾਂ ਦੀ ਉਹਨਾਂ ਨੂੰ ਸਮਝ ਤਾਂ ਹੈ, ਲੇਕਿਨ ਦਿੱਲੀ ਵਾਲੇ ਗੈਰ ਪੰਜਾਬੀ ਇਹਨਾਂ ਨੂੰ ਕਰਨ ਨਹੀਂ ਦਿੰਦੇ ਔਰ ਭਗਵੰਤ ਮਾਨ ਦੇ ਜਿਹੜੇ ਹੱਥ ਨੇ ਉਹ ਬੱਝੇ ਹੋਏ ਨੇ। ਔਰ ਜਿਹੜਾ 13-1-0 ਕਰਦਾ ਸੀਗਾ, ਉਹ ਇੱਕ ਡੰਡੀ ਲੱਥ ਗਈ ਥੱਲੇ ਤੇ ਤਿੰਨ ਸੀਟਾਂ ਤੇ ਰਹਿ ਗਿਆ। ਮੇਰਾ ਖਿਆਲ ਹੈ ਕਿ ਅਸੂਲਨ ਤਾਂ ਕੋਈ ਹੋਰ ਮੁੱਖ ਮੰਤਰੀ ਹੁੰਦਾ ਤੇ ਹੁਣ ਅਸਤੀਫਾ ਦੇ ਦੇਣਾ ਸੀ, ਪਰ ਚਲੋ ਕਿਉਂਕਿ ਖਾਸ ਢੀਠ ਬੰਦੇ ਨੇ ਔਰ ਕੇਜਰੀਵਾਲ ਕੀ ਜੇਲ੍ਹ ਚੋਂ ਚਿਪਕਿਆ ਹੋਇਆ। ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਭਾਈ ਸਾਹਿਬ, ਜਿਹੜੇ ਬਹਿਸ ਕਰਦੇ ਹੋ ਅਦਾਲਤਾਂ ਵਿੱਚ ਜਾ ਕੇ, ਘੱਟੋ ਘੱਟ ਉਹ ਤਾਂ ਸੋਸ਼ਲ ਮੀਡੀਆ ਤੇ ਨਾ ਪਾਓ, remove all the videos that you have shared on the social media. ਉਹਦੀ ਵਾਈਫ ਸੁਨੀਤਾ ਕੇਜਰੀਵਾਲ ਨੂੰ ਕਿਹਾ। ਹਰ ਪਾਸੋਂ ਮਾਰ ਪੈ ਰਹੀ ਆ, ਹਰ ਪਾਸੋਂ ਫੇਲ ਹੋ ਚੁੱਕੇ ਨੇ। ਔਰ ਆਹ ਜਿਹੜਾ ਹੁਣ ਇਹਨਾਂ ਨੇ ਤਕਰੀਬਨ 655 ਕਰੋੜ ਰੁਪਏ ਦਾ ਬਿਜਲੀ ਦਾ ਜਿਹੜਾ ਵਾਧਾ ਕੀਤਾ, ਇਹ ਤੁਹਾਨੂੰ ਹੌਲੀ ਹੌਲੀ ਕਿਸੇ ਨਾ ਕਿਸੇ ਢੰਗ ਦੇ ਨਾਲ ਮਹਿਸੂਸ ਹੋਵੇਗਾ। ਫਿਰ ਗੱਲ ਆ ਗਈ, ਇਧਰਲੇ ਪਾਸੇ ਹੱਥ ਮੁਫਤਖੋਰੀ ਦੀ ਦਿੱਤੀ ਸਹੂਲਤ ਤੇ ਆਹ ਦੂਜੇ ਹੱਥ ਤੋਂ ਤੁਹਾਨੂੰ ਲੈ ਗਏ, ਤੁਹਾਨੂੰ ਸ਼ਾਇਦ ਪਤਾ ਵੀ ਨਹੀਂ ਲੱਗ ਸਕਿਆ। ਤੁਸੀਂ ਦੇਖੋਗੇ ਬੜਾ ਵਧੀਆ ਕੰਮ ਹੋ ਗਿਆ ਜੀ, ਸਾਨੂੰ ਤਾਂ ਜ਼ੀਰੋ ਬਿੱਲ ਆ ਰਿਹਾ। ਬਹੁਤ ਸਾਰੇ ਲੋਕਾਂ ਦੇ ਜ਼ੀਰੋ ਬਿੱਲ ਵੀ ਹੋਣ ਤੋਂ ਹਟ ਗਏ ਨੇ। ਪਰ ਚਲੋ, ਮੈਂ ਇਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ, ਪਰੰਤੂ ਜਿਹੜਾ ਫਤਵਾ ਲੋਕ ਸਭਾ ਦੇ ਵਿੱਚ ਆਇਆ ਵਾ, ਉਹਦੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਔਰ ਝੂਠ, ਛਲ, ਕਪਟ, ਫਰੇਬ ਔਰ ਬਦਲਾਖੋਰੀ ਦੀ ਰਾਜਨੀਤੀ ਨੂੰ ਇੱਥੇ ਬਸ ਕਰ ਦੇਣੀ ਚਾਹੀਦੀ ਆ। ਅਗਰ ਦੋ, ਸਵਾ ਦੋ, 2.5 ਸਾਲ ਤੁਹਾਡੇ ਕੋਲ ਪਏ ਨੇ, ਬੰਦਿਆਂ ਵਾਂਗੂ ਕੰਮ ਕਰੋ, ਸਾਡੇ ਇਸ ਖਜ਼ਾਨੇ ਤੇ ਬੋਝ ਨਾ ਪਾਓ ਔਰ ਲੋਕਾਂ ਨੂੰ ਜੋਕਰ ਨਾ ਬਣਾਓ। ਤੁਸੀਂ ਜਿਹੜਾ ਮਲਟੀਪਲ ਪੈਨਸ਼ਨ ਹਟਾਈ ਸੀ ਐਮਐਲਏ ਦੀ, ਉਹ ਤਾਂ ਛੋਟੀ ਜਿਹੀ ਸਹੂਲਤ ਸੀਗੀ, ਐਵੇਂ ਕੋਈ 17-18 ਕਰੋੜ ਰੁਪਈਆ ਪਤਾ ਨਹੀਂ ਕਿੰਨਾ ਬਚਾਇਆ ਹੋਊਗਾ ਸਾਲ ਦਾ। ਉਹਦੇ ਜਗ੍ਹਾ ਤੇ ਜਿਹੜੀ ਪਬਲਿਸਿਟੀ ਕੀਤੀ ਸਾਰੇ ਦੇਸ਼ ਦੇ ਵਿੱਚ, 700 ਕਰੋੜ ਤੋਂ ਉੱਤੇ ਜ਼ਿਆਦਾ ਤੁਸੀਂ ਸਾਡੇ ਸਾਲ ਦਾ ਮੀਡੀਆ ਦੇ ਪਬਲਿਸਿਟੀ ਤੇ ਖਰਚਾ ਕੀਤਾ। ਔਰ ਇਹੀ ਕੇਜਰੀਵਾਲ ਕਹਿੰਦਾ ਦਿੱਲੀ ਮੇਂ ਗੋਦੀ ਮੀਡੀਆ ਬਣਾ ਦਿਆ, ਇੱਥੇ ਕੀ ਕੇਜੀ ਮੀਡੀਆ ਨਹੀਂ ਬਣਾਇਆ? ਦਿੱਲੀ ਮੇਂ ਮੋਦੀ ਸੀਬੀਆਈ ਔਰ ਈਡੀ ਦਾ ਦੁਰਉਪਯੋਗ ਕਰਦਾ, ਕੀ ਪੰਜਾਬ ਦੇ ਵਿੱਚ ਤੁਸੀਂ ਦੁਰਉਪਯੋਗ ਕਰਕੇ ਆਪਣੇ ਸਿਆਸੀ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕੀਤੇ? ਜਿਹੜਾ ਬੋਲਿਆ ਚੱਕ ਕੇ ਠੋਕ ਕੇ ਜੇਲ੍ਹ ਸੁੱਟ ਦਿੱਤਾ। ਇਹ ਕਿੱਥੋਂ ਦਾ ਬਦਲਾਅ ਦੀ ਰਾਜਨੀਤੀ ਸੀ? ਬਸ ਇਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ। ਅਗਰ ਠੀਕ ਲੱਗੀਆਂ ਗੱਲਾਂ ਤੇ ਕਿਰਪਾ ਕਰਕੇ ਇਸ ਨੂੰ ਸ਼ੇਅਰ ਕਰਨਾ। But let me tell you, ਕੋਈ ਵੀ ਸਟੇਟ ਬਿਨਾਂ ਆਰਥਿਕ ਠੋਸ ਨੀਤੀ ਤੋਂ ਬਗੈਰ ਨਹੀਂ ਚੱਲ ਸਕਦੀ। ਸਾਰਾ ਕੁਝ ਮੁਫਤ ਵਿੱਚ ਦੇਵਾਂਗੇ ਤਾਂ we will land our state in major, major debt, ਜਿਹੜਾ ਮੁੜ ਕੇ ਤੁਹਾਡੇ ਤੇ ਬੋਝ ਪਵੇਗਾ, ਜਿਸ ਕਰਕੇ ਤੁਸੀਂ ਸਾਰੇ ਪੰਜਾਬ ਛੱਡ ਕੇ ਵਿਦੇਸ਼ਾਂ ਜਾਣਾ ਚਾਹੁੰਦੇ। ਇਹੀ ਗੱਲਾਂ ਨੇ। ਅਗਰ ਆਪਣੇ ਲੀਡਰ ਥੋੜਾ ਜਿਹਾ ਵੋਟ ਦਾ ਲਾਲਚ ਛੱਡ ਕੇ ਆਪਣੀ ਸਟੇਟ ਬਾਰੇ ਸੋਚਣ, ਆਪਣੇ ਪੰਜਾਬ ਬਾਰੇ ਸੋਚਣ, ਤਾਂ ਸ਼ਾਇਦ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੋਏ ਹੁੰਦੇ। ਮੈਨੂੰ ਲੱਗਦਾ ਜਦ ਤੱਕ ਇਹ ਰਾਜ ਛੱਡ ਕੇ ਜਾਣਗੇ, 5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਜਾਣਗੇ, ਸ਼ਾਇਦ ਸਾਹ ਲੈਣਾ ਵੀ ਮੁਸ਼ਕਲ ਹੋਊਗਾ ਪੰਜਾਬ ਦੇ ਲੋਕਾਂ ਦੇ ਵਾਸਤੇ। ਇਹ ਅੱਜ ਤੁਹਾਡੇ ਨਾਲ ਵਿਚਾਰ ਮੈਂ ਸਾਂਝੇ ਕਰਨੇ ਸੀਗੇ। ਲੇਕਿਨ ਬਿਜਲੀ ਦਾ ਜੋ ਬੋਝ ਪਾਇਆ ਗਿਆ ਵਾ, ਅਲਟੀਮੇਟਲੀ 655 ਕਰੋੜ ਦਾ, ਉਹ ਤੁਹਾਡੇ ਸਾਰਿਆਂ ਦੇ ਉੱਤੇ ਹੀ ਪੈਣਾ।